यो भाई लाछड़ू ते बड़े आं आपां ਚਮਾਰੂ ਕਣੀ ਨੂੰ, ਗੋਡੇ ਗੋਡੇ ਪਾਣੀ ਆ ਗਿਆ। ਇਹ ਗਰਾਊਂਡ ਹੈ ਬਾਈ ਸਕੂਲ ਵਾਲਾ, ਸਟੇਡੀਅਮ ਬਣਾਇਆ ਤਾ ਜਿਹੜਾ ਨਵਾਂ। ਪਾਣੀ ਦੇ ਵਿੱਚ ਬਾਈ ਘੋਰ ਮਿੱਟੀ ਵੀ ਬਹੁਤ ਆ ਰਹੀ ਹੈ, ਮਤਲਬ ਸਾਫ਼ ਪਾਣੀ ਨਹੀਂ ਹੈਗਾ, ਰੇਗਾ ਬਹੁਤ ਹੈ। ਲੋਰ ਤੋਂ ਭਿੱਜ ਲਈ ਵਾ। ਜਾਣਾ ਆਣਾ ਬੰਦ ਕਰਿਆ ਵਾ ਬਿਲਕੁਲ ਬਾਈ। हाँ भाई विक्की।
हाँ भाई।
बुरा हाल है भाई। दौरा क्या करेगा भाई, जिसकी फसल मर गई, ਪੁੱਤਾਂ ਵਾਂਗੂੰ ਪਾਲੀ ਵੀ। ਡੰਡਾ ਕਰ ਲੈ ਬਾਈ ਅੱਗੇ, ਮਾੜਾ ਮੋਟਾ ਟੋਆ ਟੂਆ ਹੋਆ ਕੋਈ। ਹਾਂ, ਟਰੈਕਟਰ ਤੋਂ ਲੰਘ ਸਕਾ ਬਾਈ ਉਰੇ ਨੂੰ। ਖਾਰ ਪੈ ਗਈ ਸੜਕ ਮਾ। ਨਹੀਂ ਜਾਂਦੇ ਵੀਰ, ਨਹੀਂ ਜਾਂਦੇ। ਲੈ ਬਾਈ, ਕਿਸ ਤਰ੍ਹਾਂ ਗਿਰ ਰਿਹਾ ਪਾਣੀ ਦੇਖੋ। ਆਹ